ਇਹਦੇ ਨਾਲ ਦੇ ਦੋ ਮੁੰਡੇ ਗੁਜਰਾਤ ਮਰ ਗਏ ਸੀ, ਤੁਸੀਂ ਉਹਨਾਂ ਦੇ ਕੀ ਲੱਗਦੇ ਹੋ?
ਮੇਰਾ ਭਤੀਜਾ ਜੀ।
ਭਤੀਜਾ ਤੁਹਾਡਾ?
ਹਾਂਜੀ, ਹਾਂਜੀ।
ਅੱਛਾ, ਤੇ ਕੀ ਗੱਲ ਹੋ ਗਈ ਸੀ ਬਾਈ ਇਹ?
ਬਸ ਉੱਥੇ ਐਕਸੀਡੈਂਟ ਹੋਇਆ ਜੀ ਉਹਨਾਂ ਦਾ ਕੋਈ।
ਅੱਛਾ, ਕੰਮ ਦੀ ਤਲਾਸ਼ ਚ ਗਏ ਸੀ?
ਕੰਮ ਦੀ ਤਲਾਸ਼ ਚ ਗਏ ਸੀ।
ਤੇ ਬਾਈ ਕੋਈ ਗੂਗਲ ਨੰਬਰ ਦੇ ਦੇ ਇਹਨਾਂ ਦਾ।
ਹਾਂਜੀ, 99885।
99 ਬਾਈ 885।
98391।
98 391 ਨੰਬਰ ਆ ਇਹ ਚਾਚਾ ਮੁੰਡੇ ਦਾ।
391।
ਤੇ ਸਾਰੇ ਦਾਨੀ ਸੱਜਣਾਂ ਨੂੰ ਬੇਨਤੀ ਹੈ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪਾਓ ਵਾਲੀ। ਅੱਜ ਮੈਂ ਖੜਾ ਸ਼ਾਰਦਾ ਹਸਪੀਟਲ ਬਠਿੰਡਾ, ਇਹ ਹੈਗਾ ਬਰਨਾਲਾ ਰੋਡ ਤੇ। ਇੱਥੇ ਆਪਣਾ ਇੱਕ ਮੁੰਡਾ ਹੈ ਗੰਗਾ ਤੋਂ, ਨਥਾਣੇ ਤੋਂ। ਇਹ ਤਿੰਨ ਮੁੰਡੇ ਨਾ ਗੁਜਰਾਤ ਕੰਮ ਦੀ ਭਾਲ 'ਚ ਗਏ ਸੀ ਤੇ ਉੱਥੇ ਇਹਨਾਂ ਦਾ ਭਿਆਨਕ ਐਕਸੀਡੈਂਟ ਹੋ ਗਿਆ 6 ਫਰਵਰੀ ਨੂੰ, ਜਿਨ੍ਹਾਂ ਚੋਂ ਦੋ ਮੁੰਡਿਆਂ ਦੀ ਮੌਕੇ ਤੇ ਮੌਤ ਹੋ ਗਈ ਸੀ ਤੇ ਇੱਕ ਦਾਖਲ ਆ। ਇਹ ਜੇ ਮੁੰਡਾ ਬਰਿੰਦਰ ਸਿੰਘ ਮਣੀ ਬਹੁਤ ਹੀ ਗਰੀਬ ਪਰਿਵਾਰ ਚੋਂ ਹੈ ਤੇ ਇਹਦੀ ਮਾਤਾ ਮੰਨ ਲਾ ਵੀ ਪ੍ਰਾਈਵੇਟ ਜੌਬ ਕਰਦੀ ਹੈ ਤੇ ਪਿਓ ਬਿਮਾਰ ਰਹਿੰਦਾ ਹੈ ਤੇ ਕੋਈ ਪੈਸੇ ਦਾ ਸਾਧਨ ਨਹੀਂ ਤੇ ਬਹੁਤ ਜ਼ਿਆਦਾ ਪੈਸੇ ਲੱਗਣੇ ਆ। ਤੁਹਾਨੂੰ ਵੀ ਪਤਾ ਪ੍ਰਾਈਵੇਟ ਹਸਪਤਾਲਾਂ 'ਚ। ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਮੈਂ, ਆਪਾਂ ਗੂਗਲ ਪੇ ਨੰਬਰ ਦੇਵਾਂਗੇ ਹਨਾ, ਸਾਰੇ ਭਰਾ ਜਿੰਨੇ ਕੁ ਸਰਦਾ, ਜਿਵੇਂ 100, 1000, 1000 ਰੁਪਈਆ, 500-500 ਰੁਪਈਆ, ਕੁਛ ਵੀ ਗੱਲ ਨਹੀਂ, ਇਸ ਪਰਿਵਾਰ ਦੀ ਮਦਦ ਕਰੋ ਤੇ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਜੋ ਤੁਸੀਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰੋਗੇ ਨਾ, ਇਹਦੇ ਨਾਲ ਵੀ ਇਸ ਪਰਿਵਾਰ ਦੀ ਮਦਦ ਹੋ ਜਾਣੀ ਆ। ਸਾਰਿਆਂ ਨੂੰ ਬੇਨਤੀ ਹੈ, ਇਸ ਪਰਿਵਾਰ ਦੀ ਮਦਦ ਕਰੋ। ਇਹ ਮੁੰਡਾ ਬਠਿੰਡੇ ਦਾਖਲ ਹੈ ਤੇ ਬਹੁਤ ਹੀ ਵੀ ਜ਼ਿੰਦਗੀ ਇਹ ਖਰਚ ਕਰ ਰਿਹਾ ਤੇ ਬਹੁਤ ਪੈਸੇ ਲੱਗਣੇ ਆ, ਪਰਿਵਾਰ ਕੋਲੇ ਇੰਨੇ ਪੈਸੇ ਹੈ ਨਹੀਂ। ਸਾਰੇ ਪੰਜਾਬੀਆਂ ਨੂੰ, ਦਾਨੀਆਂ ਸੱਜਣਾਂ ਨੂੰ ਮੈਂ ਬੇਨਤੀ ਕਰਦਾ ਤੇ ਵੀ ਇਹ ਮੁੰਡੇ ਦੀ ਮਦਦ ਕਰੀ ਜਾਵੇ ਤੇ ਗੂਗਲ ਪੇ ਨੰਬਰ ਦੇਵਾਂਗੇ ਆਪਾਂ ਨੂੰ ਤੁਹਾਨੂੰ ਵੀਡੀਓ 'ਚ ਤੇ ਇਹ ਮੁੰਡੇ ਦੀ ਵੀਡੀਓ ਵੀ ਦਿਖਾਉਂਦੇ ਆ ਤੁਹਾਨੂੰ ਅੱਗੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪਾਓ ਵਾਲੀ। ਇਹ ਮੁੰਡਾ ਪਿੰਡ ਗੰਗਾ ਦਾ, ਇਹ ਗੁਜਰਾਤ ਗਏ ਸੀ ਤਿੰਨ ਮੁੰਡੇ ਆਪਣੇ ਕੰਮ ਦੀ ਤਲਾਸ਼ 'ਚ। 6 ਫਰਵਰੀ ਨੂੰ ਇਹਨਾਂ ਦਾ ਭਿਆਨਕ ਐਕਸੀਡੈਂਟ ਹੋ ਗਿਆ ਸੀ, ਤਿੰਨਾਂ ਚੋਂ ਦੋ ਦੀ ਮੌਕੇ ਤੇ ਮੌਤ ਹੋ ਗਈ ਸੀ ਤੇ ਇਹ ਫੱਟੜ ਹੋ ਗਿਆ ਸੀ ਤੇ ਗੰਭੀਰ ਜ਼ਖਮੀ ਹੋ ਗਿਆ ਸੀ। ਇਹ ਬਠਿੰਡੇ ਦੇ ਹਸਪਤਾਲ 'ਚ, ਨਿੱਜੀ ਹਸਪਤਾਲ 'ਚ ਦਾਖਲ ਹੈ।
ਬਹੁਤ ਹੀ ਗਰੀਬ ਪਰਿਵਾਰ ਬੱਚਾ ਪਿੰਡ ਗੰਗਾ ਤੋਂ।
ਸਾਰੇ ਭਰਾਵਾਂ ਨੂੰ ਅਪੀਲ ਕਰਦਾ, ਗਰੀਬ ਪਰਿਵਾਰ ਦਾ
ਇਹਦੀ ਮਦਦ ਕੀਤੀ ਜਾਵੇ। ਸਾਰੇ ਦਾਨੀ ਸੱਜਣਾਂ ਨੂੰ ਅਪੀਲ ਹੈ।
ਇਹਦਾ ਨਾਮ ਵਰਿੰਦਰ ਸਿੰਘ ਮਣੀ ਹੈ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਗੂਗਲ ਪੇ ਰਾਹੀਂ।
ਕੱਲਾ ਕੱਲਾ ਮੁੰਡਾ, ਪਿਓ ਇਹਦਾ ਬਿਮਾਰ ਰਹਿੰਦਾ ਤੇ ਮਾਤਾ ਪ੍ਰਾਈਵੇਟ ਜੌਬ
ਤੇ ਨੰਬਰ ਦਿੱਤਾ ਹੋਇਆ ਤੁਹਾਨੂੰ ਗੂਗਲ ਪੇ ਦਾ, ਉਸ ਤੇ ਇਹਦੀ ਮਦਦ ਕਰੀ ਜਾਵੇ।
ਇਹ ਗੁਜਰਾਤ ਗਏ ਸੀਗੇ
100-100, 50-50, 50-50 ਰੁਪਏ, 1000-1000 ਰੁਪਏ, ਆਪਾਂ ਨੂੰ ਕੁਛ ਵੀ ਗੱਲ ਨਹੀਂ।
ਕੰਮ ਦੀ ਤਲਾਸ਼ 'ਚ ਤਿੰਨ ਮੁੰਡੇ ਪਿੰਡ ਗੰਗਾ ਨਥਾਣਾ ਦੇ, ਦੋਵਾਂ ਦੀ ਮੌਕੇ ਤੇ ਮੌਤ ਹੋ ਗਈ 6 ਫਰਵਰੀ ਨੂੰ।
ਤੇ ਵੱਧ ਤੋਂ ਵੱਧ
ਤੇ ਇਹ ਮੁੰਡੇ ਭਿਆਨਕ ਐਕਸੀਡੈਂਟ ਹੋਣ ਕਰਕੇ ਸਿਰ 'ਚ ਸੱਟਾਂ ਤੇ ਜਬਾੜਾ ਟੁੱਟਿਆ ਹੋਇਆ, ਆਪਰੇਸ਼ਨ ਕਰਨਾ ਬਹੁਤ ਪੈਸਾ ਲੱਗਣਾ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਕੀਤਾ ਜਾਵੇ ਤੇ ਕਮੈਂਟ ਕੀ ਕਰੇ ਜਾਣ ਤੇ ਲਾਈਕ ਕਰਿਆ ਜਾਵੇ। ਤੇ ਇਹ ਬੱਚਾ ਬਠਿੰਡੇ ਦੇ ਹਸਪਤਾਲ ਦਾਖਲ ਹੈ। ਇਹਦਾ ਨਾਮ ਬਰਿੰਦਰ ਸਿੰਘ ਮਣੀ, ਪਿੰਡ ਗੰਗਾ ਨਥਾਣਾ।
ਸਾਰੇ ਦਾਨੀ ਸੱਜਣਾਂ ਨੂੰ ਬੇਨਤੀ ਹੈ ਵੀ ਜ਼ਰੂਰ ਮਦਦ ਕਰੋ ਇਸ ਮੁੰਡੇ ਦੀ।
ਕੁਛ ਨਹੀਂ ਲੱਗਦਾ ਆਪਾਂ ਨੂੰ ਜੇ ਆਪਾਂ 100-100 ਰੁਪਈਆ ਵੀ ਗੂਗਲ ਪੇ ਕਰੀਏ, 500-500, 1000-1000 ਰੁਪਈਆ, ਤੇ ਇਸ ਪਰਿਵਾਰ ਦੀ ਮਦਦ ਹੋ ਜਾਣੀ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤਾਂ ਕਿ ਜੋ ਇਹ ਵੀਡੀਓ ਵਾਇਰਲ ਹੋ ਸਕੇ ਤੇ ਅੱਗੇ ਕਿਸੇ ਦਾਨੀ ਸੱਜਣ ਕੋਲੇ ਜਾ ਵੜੇ। ਚਲੋ ਠੀਕ ਹੈ। ਇਹ ਬੱਚਾ ਸ਼ਰਧਾ ਹਸਪੀਟਲ ਬਰਨਾਲਾ ਰੋਡ ਬਠਿੰਡਾ ਦਾਖਲ ਹੈ। ਬਠਿੰਡੇ ਦੇ ਕੋਈ ਸੱਜਣ, ਦਾਨੀ ਸੱਜਣ ਇਹਦੀ ਮਦਦ ਕਰਨਾ ਚਾਹੁੰਦੇ ਤਾਂ ਸਿੱਧਾ ਹਸਪਤਾਲ ਚ ਆ ਕੇ ਵੀ ਕਰ ਸਕਦੇ ਆ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆਪਣਾ ਜਿਹੜਾ ਮਨਿੰਦਰ ਮਣੀ ਹੈ ਨਾ, ਗੰਗਾ ਤੋਂ ਮੁੰਡਾ ਐਕਸੀਡੈਂਟ ਹੋਇਆ ਜਿਹਦਾ ਭਿਆਨਕ, ਇਹਦੇ ਨਾਲ ਦੇ ਦੋ ਮੁੰਡੇ ਗੁਜਰਾਤ ਮਰ ਗਏ ਸੀ, ਤੁਸੀਂ ਉਹਨਾਂ ਦੇ ਕੀ ਲੱਗਦੇ ਹੋ?
ਮੇਰਾ ਭਤੀਜਾ ਜੀ।
ਭਤੀਜਾ ਤੁਹਾਡਾ?
ਹਾਂਜੀ, ਹਾਂਜੀ।
ਅੱਛਾ, ਤੇ ਕੀ ਗੱਲ ਹੋ ਗਈ ਸੀ ਬਾਈ ਇਹ?
ਬਸ ਉੱਥੇ ਐਕਸੀਡੈਂਟ ਹੋਇਆ ਜੀ ਉਹਨਾਂ ਦਾ ਕੋਈ।
ਅੱਛਾ, ਕੰਮ ਦੀ ਤਲਾਸ਼ 'ਚ ਗਏ ਸੀ?
ਕੰਮ ਦੀ ਤਲਾਸ਼ 'ਚ ਗਏ ਸੀ।
ਤੇ ਬਾਈ, ਕੋਈ ਗੂਗਲ ਨੰਬਰ ਦੇ ਦੇ ਇਹਨਾਂ ਦਾ।
ਹਾਂਜੀ, 99885।
99 ਬਾਈ 885।
98391।
98 391 ਨੰਬਰ ਆ ਇਹ ਚਾਚਾ ਮੁੰਡੇ ਦਾ।
391।
ਤੇ ਸਾਰੇ ਦਾਨੀ ਸੱਜਣਾਂ ਨੂੰ ਬੇਨਤੀ ਹੈ, ਤੁਸੀਂ 5-500 ਰੁਪਈਆ ਵੀ ਪਾਓ, 100-100 ਵੀ ਪਾਓ, 1000-1000, ਤਾਂ ਇਸ ਪਰਿਵਾਰ ਦੀ ਮਦਦ ਹੋ ਸਕਦੀ ਹੈ। ਤੇ ਇਹ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦਿਓ। ਸ਼ੇਅਰ ਤੇ ਲਾਈਕ ਕਰਨ ਨਾਲ ਤੁਹਾਡੇ ਕਿਸੇ ਦਾਨੀ ਸੱਜਣ ਕੋਲੇ, ਦਾਨੀ ਸੰਸਥਾ ਕੋਲੇ ਇਹ ਵੀਡੀਓ ਜਾ ਵੜੂਗੀ, ਇਸ ਪਰਿਵਾਰ ਦੀ ਮਦਦ ਹੋਣੀ ਹੈ। ਇਹ ਬੱਚਾ ਜਿਹੜਾ ਕੱਲਾ ਕੱਲਾ ਹੀ ਹੈ।
ਹਾਂਜੀ।
ਮੰਨ ਲਾ ਨਾ, ਕੱਲਾ ਹੀ ਹੈ ਨਾ ਬਾਈ?
ਹਾਂਜੀ, ਹਾਂਜੀ, ਇਕੱਲਾ ਹੀ।
ਇਹ ਕੱਲਾ ਹੀ ਹੈ ਵਰਿੰਦਰ ਸਿੰਘ ਮਣੀ, ਗੰਗਾ ਪਿੰਡ ਤੋਂ, ਨਥਾਣੇ ਕੋਲੇ ਆ ਜਿਹੜੀ ਗੰਗਾ। ਇਹ ਮੁੰਡੇ ਗੁਜਰਾਤ ਗਏ ਸੀਗੇ ਤੇ ਉੱਥੇ ਕੰਮ ਦੀ ਤਲਾਸ਼ 'ਚ ਉੱਥੇ ਇਹਨਾਂ ਦਾ ਭਿਆਨਕ ਐਕਸੀਡੈਂਟ ਹੋ ਗਿਆ ਸੀ 6 ਫਰਵਰੀ ਨੂੰ। ਇਹਦੇ ਦੋ ਸਾਥੀ ਦੀ ਮੌਕੇ ਤੇ ਮੌਤ ਹੋ ਗਈ ਸੀ ਐਕਸੀਡੈਂਟ 'ਚ ਤੇ ਇਹ ਉਦੋਂ ਦਾ ਜ਼ਖਮੀ ਹੈ। ਹੁਣ ਮੌਤ ਤੇ ਜ਼ਿੰਦਗੀ ਨਾਲ ਸੰਘਰਸ਼ ਲੜ ਰਿਹਾ। ਬਠਿੰਡੇ ਦੇ ਕਿਹੜਾ ਹਸਪਤਾਲ ਹੈ?
ਸ਼ਾਰਦਾ ਜੀ, ਸ਼ਾਰਦਾ।
ਸ਼ਾਰਦਾ ਹਸਪਤਾਲ ਆ, ਇਹ ਬਰਨਾਲਾ ਰੋਡ ਤੇ ਨਾ, ਇਹ ਬਰਨਾਲਾ ਰੋਡ ਤੇ ਆ। ਬਠਿੰਡੇ ਵਾਲਿਆਂ ਨੂੰ ਬੇਨਤੀ ਆ, ਕੋਈ ਸਿੱਧੀ ਮਦਦ ਕਰਨਾ ਚਾਹੁੰਦਾ ਤਾਂ ਇਹ ਹਸਪਤਾਲ ਵਿੱਚ ਆ ਕੇ ਵੀ ਕਿਸੇ ਵੀ ਕਿਸਮ ਦੀ ਮਦਦ ਕਰ ਸਕਦਾ।
ਧੰਨਵਾਦ।
ਧੰਨਵਾਦ।